ਕਿਤਾਬਾਂ ਡਿੱਗ ਗਈਆਂ। ਕੋਈ ਨਹੀਂ, ਮੈਂ ਆਂਦਾ ਫੜਾ ਦੂੰਗਾ ਯਾਰ, ਪੰਜਾਹ ਰੁਪਏ ਦੇ ਕੇ ਫੜਾ ਦੂੰਗਾ, ਕੋਈ ਦਿੱਕਤ।
ਕੀ ਫੜਾ ਦੂ ਯਾਰ।
ਬਾਈ, ਇਹ ਗੱਲ ਦੱਸੋ।
ਹਾਂਜੀ।
ਉਹ ਜਿਹਨੂੰ ਤੁਸੀਂ ਬੈਗ ਦਵਾਇਆ, ਉਹ ਤੁਹਾਡਾ ਮੁੰਡਾ ਨਹੀਂ ਸੀ?
ਨਾ ਭਰਾ, ਉਹ ਮੇਰਾ ਮੁੰਡਾ ਨਹੀਂ ਸੀਗਾ। ਮੈਂ ਕੰਮ ਤੇ ਜਾ ਰਿਹਾ ਸੀ, ਉਹ ਵਿਚਾਰਾ ਸਕੂਲੇ ਜਾ ਰਿਹਾ ਸੀਗਾ। ਉਹ ਤਾਂ ਲਫਾਫਾ ਪਾਟ ਗਿਆ, ਬੈਗ ਹੈ ਨਹੀਂ ਸੀਗਾ। ਉਹ ਕਹਿੰਦਾ ਮੈਂ ਗਰੀਬ ਪਰਿਵਾਰ ਤੋਂ ਹੈਗਾ ਤੇ ਮੈਂ ਕਿਹਾ ਚੱਲ ਮੈਂ ਤੈਨੂੰ ਬੈਗ ਲੈ ਦਿੰਦਾ।
ਯਾਰ ਬਾਈ, ਤੁਸੀਂ ਉਹਨੂੰ ਬੈਗ ਦਵਾਤਾ ਤੇ ਤੁਸੀਂ ਬਾਈ ਕੀ ਕੰਮ ਕਰਦੇ ਆ?
ਮੈਂ ਇੱਥੇ ਫੈਕਟਰੀ 'ਚ ਨਾਲ ਹੀ ਕੰਮ ਕਰਦਾ, ਦਿਹਾੜੀ ਦਿਹੂੜੀ ਕਰਦੇ ਆ, ਟਾਈਮ ਪਾਸ ਹੋਈ ਜਾਂਦਾ।
ਫਿਰ ਬਾਈ, ਤੁਸੀਂ ਕਿੰਨਾ ਕੁ ਕਮਾ ਲੈਂਦੇ ਆ ਐਵੇਂ?
ਬਸ ਠੀਕ ਹੈ, ਟਾਈਮ ਪਾਸ ਹੋ ਜਾਂਦਾ, ਦਾਲ ਰੋਟੀ ਬਣ ਜਾਂਦੀ ਭਰਾ।
ਫਿਰ ਬਾਈ, ਤੁਸੀਂ ਦਿਹਾੜੀ ਕਰਦੇ ਆ ਤੇ ਆਏ ਕਿਸੇ ਵੀ ਗਰੀਬ ਨੂੰ ਬੈਗ ਲੈ ਕੇ ਦਿੱਤਾ?
ਨਹੀਂ, ਮ- ਬੱਚਾ ਗਰੀਬ ਸੀਗਾ ਯਾਰ, ਮੈਂ ਕਿਹਾ ਚੱਲ ਹੁਸ਼ਿਆਰ ਲੱਗਿਆ ਮੈਨੂੰ, ਮੈਂ ਬੈਗ ਦਵਾਤਾ ਕੋਈ।
ਬਾਈ, ਗੱਲ ਤਾਂ ਤੁਹਾਡੀ ਠੀਕ ਹੈ ਯਾਰ, ਬੱਚਾ ਹੈ ਤਾਂ ਬਹੁਤ ਹੁਸ਼ਿਆਰ।
ਹਾਂਜੀ।
ਮੇਰੇ ਸਕੂਲ 'ਚ ਹੀ ਪੜ੍ਹਦਾ ਇਹ।
ਅੱਛਾ ਅੱਛਾ।
ਤੇ ਇਹੋ ਜਿਹੇ ਤਾਂ ਬਈ ਹੋਰ ਬਹੁਤ ਬੱਚੇ ਨੇ ਜਿਹੜੇ ਥੈਲਿਆਂ 'ਚ ਕਿਤਾਬਾਂ ਪਾ ਪਾ ਲਿਆਉਂਦੇ ਨੇ।
ਅੱਛਾ।
ਕਈਆਂ ਕੋਲ ਤਾਂ ਬਈ ਯੂਨੀਫਾਰਮ ਜੋਗੇ ਵੀ ਪੈਸੇ ਨਹੀਂ ਹੁੰਦੇ, ਬੂਟਾਂ ਜੋਗੇ ਵੀ ਪੈਸੇ ਨਹੀਂ ਹੁੰਦੇ।
ਅੱਛਾ ਅੱਛਾ।
ਵਿਚਾਰੇ ਚੱਪਲਾਂ 'ਚ ਸਕੂਲ ਆਉਂਦੇ ਨੇ।
ਠੀਕ ਹੈ।
ਪਰ ਸਾਡਾ ਕਦੇ ਵੀ ਇਹਨਾਂ ਗੱਲਾਂ ਤੇ ਧਿਆਨ ਹੀ ਨਹੀਂ ਗਿਆ।
ਹਾਂਜੀ।
ਨਾਲੇ ਬਈ ਲੱਖ।